ਸਕੂਲ ਦੇ ਤੇ ਕਾਲਜ ਦੇ ਬੱਚਿਆਂ ਦੇ ਜਿਹੜੇ ਵਹੀਕਲ ਬਾਹਰ ਪਾਰਕ ਕਰਾਏ ਨੇ, ਕਿਤੇ ਨਾ ਕਿਤੇ ਸਿੱਧੇ ਜ਼ਿੰਮੇਵਾਰ ਨੇ, ਇਹਨਾਂ ਦੇ ਉੱਤੇ FIR ਹੋਣੀ ਚਾਹੀਦੀ ਹੈ। ਦੇਖੋ, ਲੱਖਾਂ ਕਰੋੜਾਂ ਰੁਪਈਆ ਇਹ ਕਮਾ ਰਹੇ ਨੇ ਤੇ ਪਰੇਸ਼ਾਨ ਆਮ ਪਬਲਿਕ ਹੋਵੇ।
ਬੱਚੇ ਦੇਖੋ ਵੱਡੇ ਆ, ਕੋਈ ਉਹਨਾਂ ਨੇ ਆਟੋ ਤੇ ਜਾਂ ਕਿਸੇ ਬੱਗੀ ਤੇ ਆਉਣਾ ਨਹੀਂ, ਆਉਣਾ ਤੇ ਆਪਣੀ ਬਾਈਕ ਤੇ ਹੀ ਹੈ। ਅੰਦਰ ਪੈਸੇ ਲੈਣ ਦੇ ਬਾਵਜੂਦ ਵੀ ਉਹਨਾਂ ਨੇ ਮਨਾ ਕੀਤਾ ਵਾ ਤੇ ਬੱਚੇ ਕੀ ਕਰਨ ਦੱਸੋ?
ਕਿ ਜਦੋਂ ਇੱਥੇ ਟ੍ਰੈਫਿਕ ਵਾਲੇ ਚਲਾਨ ਕੱਟਣ ਦੀ ਗੱਲ ਕਰ ਰਹੇ ਸੀ ਤੇ ਉਹ ਬੱਚੇ ਸਿਫਾਰਸ਼ਾਂ ਕਰ ਰਹੇ ਸੀ ਫੋਨ ਲਗਾ ਕੇ। ਕੋਈ ਬੱਚਾ ਕਹਿ ਰਿਹਾ ਮੈਂ ਸਾਈਨ ਹੀ ਨਹੀਂ ਕਰਨੀ, ਕੋਈ ਆਪਣਾ ਨਾਂ ਦੱਸਣ ਨੂੰ ਤਿਆਰ ਨਹੀਂ। ਮਤਲਬ ਉਹਨਾਂ ਦੇ ਅੰਦਰ ਡਰ ਖੌਫ ਨਾਂ ਦੀ ਕੋਈ ਚੀਜ਼ ਹੀ ਨਹੀਂ। ਸੋ ਅਸਲ ਦੇ ਵਿੱਚ ਜਿੰਨਾ ਵੀ ਇਸ ਟਾਈਮ ਇਨਕਰੋਚਮੈਂਟ ਆ ਜਲੰਧਰ ਦੇ ਵਿੱਚ, ਸਾਡੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਸੁੱਤੇ ਪਏ ਨੇ। ਦੂਜੀ ਇਹੋ ਜਿਹੇ ਨਿੱਜੀ ਜਿਹੜੇ ਵਿੱਦਿਅਕ ਅਦਾਰੇ ਨੇ, ਨਿੱਜੀ ਫਾਇਦਿਆਂ ਦੀ ਖਾਤਰ ਕੁਝ ਵੀ ਕਰ ਸਕਦੇ ਨੇ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਕਿ ਇਹਨਾਂ ਸਕੂਲਾਂ ਕਾਲਜਾਂ 'ਚ ਵੱਡੇ ਉੱਚ ਅਧਿਕਾਰੀਆਂ ਤੇ ਰਸੂਖਦਾਰ ਲੋਕਾਂ ਦੇ ਬੱਚੇ ਪੜ੍ਹਦੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Live Punjabi TV ਦੇ ਨਾਲ ਤੇ ਮੈਂ ਹਾਂ ਮਨਪ੍ਰੀਤ ਕੌਰ। ਇਸ ਵੇਲੇ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ Apeejay school ਜਲੰਧਰ ਦੇ ਬਾਹਰ ਦੀਆਂ, ਜਿੱਥੇ ਤੁਹਾਨੂੰ ਦੱਸ ਦਈਏ ਕਾਫੀ ਜ਼ਿਆਦਾ ਜਿਹੜਾ ਇਸ ਵੇਲੇ ਟ੍ਰੈਫਿਕ ਜਾਮ ਦੀ ਸਮੱਸਿਆ ਜਿਹੜੀ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਸਕੂਲ ਦੇ ਵਿਦਿਆਰਥੀ ਨੇ, ਉਹਨਾਂ ਵੱਲੋਂ ਜਿਹੜੀਆਂ ਆਪਣੀਆਂ ਬਾਈਕ ਸਕੂਟੀਜ਼ ਨੇ ਉਹ ਸਕੂਲ ਦੇ ਬਾਹਰ ਜਿਹੜੀਆਂ ਪਾਰਕ ਕੀਤੀਆਂ ਗਈਆਂ ਨੇ, ਕਿਉਂਕਿ ਬੱਚਿਆਂ ਦਾ ਇਹ ਕਹਿਣਾ ਕਿ ਸਕੂਲ ਦੇ ਅੰਦਰ ਪਾਰਕਿੰਗ ਦੇ ਸਕੂਲ ਵਾਲੇ ਪੈਸੇ ਲੈਂਦੇ ਨੇ, ਜਿਸ ਦੇ ਕਰਕੇ ਇੱਕ ਵੱਡੀ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਤਾਂ ਅੱਜ ਇੱਕ ਲੋਕਲ ਪਰਸਨ ਜੋ ਕਮਲਦੀਪ ਸਿੰਘ ਨੇ, ਉਹਨਾਂ ਵੱਲੋਂ ਇਸ ਦੇ ਉੱਤੇ ਆਵਾਜ਼ ਚੁੱਕੀ ਗਈ ਹੈ ਕਿ ਆਮ ਲੋਕਾਂ ਨੂੰ ਕਾਫੀ ਜ਼ਿਆਦਾ ਟ੍ਰੈਫਿਕ ਦੀ ਜਿਹੜੀ ਦਿੱਕਤ ਆ ਰਹੀ ਹੈ, ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤਸਵੀਰਾਂ ਜਿਹੜੀਆਂ ਨੇ ਲਾਈਵ ਤੁਸੀਂ ਦੇਖ ਸਕਦੇ ਹੋ, ਬਿਲਕੁਲ ਉਧਰਲੀ ਸਾਈਡ ਤੋਂ ਗੱਡੀਆਂ ਜਿਹੜੀਆਂ ਆਉਂਦੀਆਂ ਪਈਆਂ ਨੇ, ਲਾਈਟਸ ਜਿਹੜੀਆਂ ਹੋ ਚੁੱਕੀਆਂ ਨੇ, ਫਲਾਈਓਵਰ ਤੱਕ ਬਹੁਤ ਵੱਡਾ ਜਾਮ ਜਿਹੜਾ ਗੱਡੀਆਂ ਦਾ ਲੱਗਾ ਹੋਇਆ, ਕਿਉਂਕਿ ਗੱਡੀਆਂ ਜਿਹੜੀਆਂ ਨੇ ਇੱਥੋਂ ਕ੍ਰਾਸ ਕਰਨੀ ਗੱਡੀਆਂ ਨੂੰ ਕਾਫੀ ਜ਼ਿਆਦਾ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਸਕੂਟਰ ਜਾਂ ਬਾਈਕ ਜਾਂ ਮੋਟਰਸਾਈਕਲ ਜਾਂ ਸਕੂਟੀਜ਼ ਜਿੰਨੀਆਂ ਵੀ ਸਟੂਡੈਂਟਸ ਵੱਲੋਂ ਇੱਥੇ ਖੜੀਆਂ ਕੀਤੀਆਂ ਜਾ ਰਹੀਆਂ ਤੇ ਰੈਗੂਲਰ ਹੀ ਇਹਨਾਂ ਦੇ ਮੁਤਾਬਿਕ ਇੱਥੇ ਖੜੀਆਂ ਹੁੰਦੀਆਂ ਨੇ, ਤਾਂ ਲਗਾਤਾਰ ਟ੍ਰੈਫਿਕ ਜਾਮ ਦਾ ਇੱਕ ਵੱਡਾ ਜਿਹੜਾ ਕਾਰਨ ਬਣਦੀ ਹੈ। ਤਾਂ ਅੱਜ ਪੁਲਿਸ ਮੁਲਾਜ਼ਮਾਂ ਵੱਲੋਂ ਤੁਹਾਨੂੰ ਦੱਸ ਦਈਏ ਚਲਾਨ ਵੀ ਜਿਹੜੇ ਨੇ ਸਟੂਡੈਂਟਸ ਦੇ ਕੱਟੇ ਜਾ ਰਹੇ ਨੇ, ਜਿਨ੍ਹਾਂ ਵੱਲੋਂ ਕਿ ਇੱਥੇ ਆਪਣੇ ਵਾਹੀਕਲ ਜਿਹੜੇ ਨੇ ਪਾਰਕ ਕੀਤੇ ਗਏ ਨੇ। ਤਾਂ ਆਪਾਂ ਚੱਲਦੇ ਹਾਂ, ਕਮਲਦੀਪ ਹੋਣਾ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਪੂਰਾ ਆਖਿਰਕਾਰ ਮਾਮਲਾ ਕੀ ਹੈ।
ਕਿਸ ਤਰੀਕੇ ਦੇ ਨਾਲ ਜਿਹੜਾ ਅੱਜ ਉਹਨਾਂ ਦੇ ਵੱਲੋਂ ਇਸ ਮੁੱਦੇ ਦੇ ਉੱਤੇ ਆਵਾਜ਼ ਚੁੱਕੀ ਗਈ ਹੈ ਤੇ Apeejay school ਦੇ ਬਾਹਰ ਦਾ ਮਾਹੌਲ ਇਸ ਵੇਲੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਮਾਹੌਲ ਜਿਹੜਾ ਕਿਸ ਤਰੀਕੇ ਦਾ ਹੈ। ਤਾਂ ਬਿਲਕੁਲ ਕਮਲਦੀਪ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਇਸ ਮੁੱਦੇ ਦੇ ਉੱਤੇ ਆਵਾਜ਼ ਚੁੱਕੀ ਗਈ ਹੈ। ਸਰ, ਪੂਰਾ ਮਾਮਲਾ ਕੀ ਹੈ? ਰੈਗੂਲਰਲੀ ਅਸੀਂ ਦੇਖਦੇ ਹਾਂ ਕਿ ਸਕੂਟੀਜ਼, ਬਾਈਕ ਇੱਥੇ ਪਾਰਕ ਹੈ। ਸਟੂਡੈਂਟਸ ਨਾਲ ਗੱਲ ਕੀਤੀ ਵੀ ਅੰਦਰ ਕਿਉਂ ਨਹੀਂ ਪਾਰਕ ਕਰਦੇ?
ਬਿਲਕੁਲ ਜੀ, ਅਸੀਂ ਦੱਸਦੇ ਜੀ, ਲੋਕਲ ਇੱਥੋਂ ਰੋਜ਼ ਲੰਘਣ ਵਾਲੇ ਅਸੀਂ ਹੈਗੇ ਹਾਂ। ਅੱਜ ਸਵੇਰੇ ਵੀ ਜਦੋਂ ਮੈਂ ਆਇਆ ਇੱਥੇ ਟ੍ਰੈਫਿਕ ਜਾਮ ਸੀ, ਸੋ ਮੈਂ ਨਿਕਲਿਆ, ਫਿਰ ਵਾਪਸੀ ਕੰਮ ਕਰਕੇ ਆਇਆ, ਬਟ ਉਸੇ ਤਰੀਕੇ ਨਾਲ ਸੀਗਾ। ਮੈਂ ਗੱਡੀ ਸਾਈਡ ਤੇ ਪਾਰਕ ਕਰਕੇ ਆਣ ਕੇ ਪਹਿਲਾਂ ਇਹਨਾਂ ਨੂੰ ਪੁੱਛਿਆ ਵੀ ਇਹ ਕਿਹਨਾਂ ਦੇ, ਜਿਹੜੇ ਸਿਕਿਉਰਿਟੀ ਗਾਰਡਸ ਨੇ, ਉਹ ਕਹਿੰਦੇ ਸਾਨੂੰ ਨਹੀਂ ਪਤਾ ਜੀ ਕਿਹਦੇ ਨੇ, ਸਾਡਾ ਸਿਰਫ ਸਕੂਲ ਦੇ ਕਾਲਜ ਦੇ ਅੰਦਰ ਦਾ ਮਸਲਾ ਹੈਗਾ। ਆਫਟਰ that ਮੈਂ ਲਾਈਵ ਹੋਇਆ। ਲਾਈਵ ਹੋਣ ਤੋਂ ਬਾਅਦ ਦਿਖਾਇਆ ਗਿਆ ਕਿ ਸਭ ਤੋਂ ਪਹਿਲਾਂ ਦੇਖੋ ਦੋ ਚੀਜ਼ਾਂ ਨੇ ਟ੍ਰੈਫਿਕ ਤੋਂ ਇਲਾਵਾ। ਸਭ ਤੋਂ ਵੱਡੀ ਗੱਲ ਕਿ ਕਾਰਪੋਰੇਸ਼ਨ ਦੀਆਂ ਵੀ ਧੱਜੀਆਂ, ਆਹ ਜਿਹੜੀ ਫੁੱਟਪਾਥ ਹੈ ਲੋਕਾਂ ਦੇ ਤੁਰਨ ਵਾਸਤੇ ਹੁੰਦੀ ਹੈ, ਇਹਦੇ ਤੇ ਇਹਨਾਂ ਨੇ ਫੈਂਸਿੰਗ ਕਰਕੇ ਇਹਨੂੰ ਆਪਣੀ ਪ੍ਰਾਪਰਟੀ ਬਣਾ ਲਿਆ ਨਿੱਜੀ। ਐਂਡ ਦੂਸਰੀ ਗੱਲ ਹੈ ਕਿ ਬਿਲਕੁਲ ਰੋਡ ਦੇ ਉੱਤੇ ਟ੍ਰੈਫਿਕ ਦਾ ਜਿਹੜਾ ਵਾ ਇਹਨਾਂ ਦੀ ਨਿਯਮਾਂ ਦੀ ਉਲੰਘਣਾ ਕਰਦਿਆਂ, ਟ੍ਰੈਫਿਕ 'ਚ ਵਾਧਾ ਪਾਉਂਦਿਆਂ ਹੋਇਆਂ ਸਕੂਲ ਦੇ ਤੇ ਕਾਲਜ ਦੇ ਬੱਚਿਆਂ ਦੇ ਜਿਹੜੇ ਵਹੀਕਲ ਬਾਹਰ ਪਾਰਕ ਕਰਾਏ ਨੇ, ਕਿਤੇ ਨਾ ਕਿਤੇ ਸਿੱਧੇ ਜ਼ਿੰਮੇਵਾਰ ਨੇ, ਇਹਨਾਂ ਦੇ ਉੱਤੇ FIR ਹੋਣੀ ਚਾਹੀਦੀ ਹੈ। ਦੇਖੋ, ਲੱਖਾਂ ਕਰੋੜਾਂ ਰੁਪਈਆ ਇਹ ਕਮਾ ਰਹੇ ਨੇ ਤੇ ਪਰੇਸ਼ਾਨ ਆਮ ਪਬਲਿਕ ਹੋਵੇ। ਪਿੱਛੇ ਤੁਸੀਂ ਦੇਖ ਸਕਦੇ ਹੋ, ਜਿਹੜੀ ਟ੍ਰੈਫਿਕ ਹੁਣ ਅਗਰ ਜਾਮ ਹੋ ਰਹੀ, ਉਹਦਾ ਜ਼ਿੰਮੇਵਾਰ ਇਹ ਸਭ ਲੋਕ ਨੇ। ਦੂਜੀ ਗੱਲ ਹੈ ਕਿ ਕਿਸੇ ਵੀ ਰੋਡ ਸਾਈਡ ਵਾਲੇ ਪਾਸੇ ਕਿਸੇ ਗੇਟ, ਸਕੂਲ ਦਾ ਗੇਟ ਜਿਹੜਾ ਉਹ ਖੁੱਲ੍ਹ ਨਹੀਂ ਸਕਦਾ, ਕਿਉਂਕਿ ਵੱਡਾ ਹਾਦਸੇ ਦਾ ਕਾਰਨ ਬਣ ਸਕਦਾ। ਸੋ ਮੈਂ ਜਦੋਂ ਇਹ ਚੀਜ਼ਾਂ ਨੂੰ ਲਾਈਵ ਹੋਇਆ, ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਸੋ ਇਹਨਾਂ ਨੇ ਸਾਫ਼ ਇਨਕਾਰੀ ਕਰਤੀ। ਫਿਰ ਮੈਂ ACP traffic ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕੀਤੀ, ਤਾਂ ਫਿਰ ਇੱਥੇ ਜਿਹੜੇ ਨੇ ਸਾਡੇ ਮੈਡਮ ਵੀ ਪਹੁੰਚੇ, ਕਿਉਂਕਿ ਇੱਥੇ ਜਿਹੜੀ NGO ਸੀ ਟ੍ਰੈਫਿਕ ਦੀ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਵੀ ਪਹਿਲਾਂ ਤਾਂ ਪੱਲਾ ਝਾੜਨ ਦੀ ਇਹ ਕੋਸ਼ਿਸ਼ ਕੀਤੀ ਜੀ ਅਸੀਂ ਬੜੀ ਵਾਰ ਇਹਨਾਂ ਨੂੰ ਕਿਹਾ ਸੀਗਾ, ਪਰ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਫਿਰ ਉਹਨਾਂ ਚੋਂ ਇੱਕ ਅਧਿਕਾਰੀ ਇਹ ਕਹਿੰਦਾ ਵੀ ਵਾਈਟ ਲਾਈਨ ਦੇ ਅੰਦਰ ਲਗਾ ਸਕਦੇ। ਮੈਂ ਕਿਹਾ, is it parking? ਜਦ ਕਿ ਇੱਥੇ ਸਾਈਨ ਬੋਰਡ ਲੱਗਿਆ ਕ੍ਰਾਸ ਦਾ ਕਿ ਕੋਈ ਪਾਰਕਿੰਗ ਨਹੀਂ ਹੋ ਸਕਦੀ। ਬਟ ਫਿਰ ਵੀ ਤੇ ਬੱਚਿਆਂ ਨਾਲ ਜਦੋਂ ਗੱਲ ਬਾਤ ਕਰਦੇ ਆ ਤੇ ਬੱਚੇ ਕਹਿੰਦੇ ਠੀਕ ਹੈ ਜੀ, ਬਿਲਕੁਲ ਅਸੀਂ ਕਰ ਸਕਦੇ ਕਿਤੇ ਵੀ। ਐਂਡ ਬੜਾ ਵੱਡਾ ਨਾਮ ਹੈ ਸਕੂਲ ਤੇ ਕਾਲਜ, ਕਹਿੰਦਾ ਸਾਡਾ ਨਾਮ ਹੈ ਉੱਚ ਵਿੱਦਿਆ ਦੇ ਵਿੱਚ। ਤੇ ਸਭ ਤੋਂ ਪਹਿਲਾਂ ਜੇ ਸ਼ਹਿਰ ਦੇ ਵਿੱਚ ਕੋਈ ਵੀ ਟ੍ਰੈਫਿਕ ਦੇ ਨਿਯਮਾਂ ਦੀ ਜਾਣਕਾਰੀ ਦੇਣੀ ਜਾਂ ਹਫਤਾ ਮਨਾਉਣ ਵਾਸਤੇ ਅਸੀਂ ਅਵੇਅਰਨੈਸ ਕ੍ਰੀਏਟ ਕੈਂਪ ਲਗਾਉਣਾ ਆ, ਤਾਂ ਇਸ ਸਕੂਲ ਤੇ ਕਾਲਜ ਦੇ ਬੱਚਿਆਂ ਦੇ ਵਿੱਚ ਲਗਾਇਆ ਜਾਂਦਾ ਤੇ ਵੱਡੀ ਖਬਰ ਪਬਲਿਸ਼ ਕੀਤੀ ਜਾਂਦੀ ਆ ਕਿ Apeejay ਨਾਮਵਰ ਕਾਲਜ ਤੇ ਸਕੂਲ ਜਿਹੜਾ ਉਹਦੇ ਵਿੱਚ ਜਾਣਕਾਰੀ ਦਿੱਤੀ ਗਈ। ਪਰ ਉਸੇ ਸਕੂਲ ਤੇ ਕਾਲਜ ਦੇ ਬੱਚੇ ਇਹ ਕੰਮ ਕਰ ਰਹੇ ਨੇ, ਕਿਹੜੀ ਉੱਚ ਵਿੱਦਿਆ ਦੀ ਗੱਲ ਕਰਦੇ ਨੇ? ਸਾਨੂੰ ਤਾਂ ਵੱਡਾ ਸਵਾਲ ਇੱਥੇ ਵੀ ਖੜਾ ਹੁੰਦਾ ਕਿ ਕੀ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ? ਨਹੀਂ। ਜਦੋਂ ਇਹਨਾਂ ਦੇ ਅਧਿਕਾਰੀਆਂ ਨਾਲ ਗੱਲ ਕਰਦੇ ਤਾਂ ਉਹਨਾਂ ਦਾ ਵੇ ਆਫ ਟਾਕਿੰਗ ਇੰਨਾ ਐਟੀਟਿਊਡਲ ਹੈ, we don't bother.
ਠੀਕ ਹੈ। ਸੋ ਅਸਲ ਦੇ ਵਿੱਚ ਜਿੰਨਾ ਵੀ ਇਸ ਟਾਈਮ ਇਨਕਰੋਚਮੈਂਟ ਆ ਜਲੰਧਰ ਦੇ ਵਿੱਚ, ਸਾਡੇ ਇੱਕ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਸੁੱਤੇ ਪਏ ਨੇ, ਦੂਜੀ ਇਹੋ ਜਿਹੇ ਨਿੱਜੀ ਜਿਹੜੇ ਵਿਦਿਅਕ ਅਦਾਰੇ ਨੇ, ਨਿੱਜੀ ਫਾਇਦਿਆਂ ਦੀ ਖਾਤਰ ਕੁਝ ਵੀ ਕਰ ਸਕਦੇ ਨੇ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਕਿ ਇਹਨਾਂ ਸਕੂਲਾਂ ਕਾਲਜਾਂ 'ਚ ਵੱਡੇ ਉੱਚ ਅਧਿਕਾਰੀਆਂ ਤੇ ਰਸੂਖਦਾਰ ਲੋਕਾਂ ਦੇ ਬੱਚੇ ਪੜ੍ਹਦੇ ਨੇ, ਜਿਹਦਾ ਕਿ ਨਤੀਜਾ ਤੁਸੀਂ ਇੱਥੇ ਅਸੀਂ ਆਮ ਦੇਖਿਆ ਕਿ ਜਦੋਂ ਇੱਥੇ ਟ੍ਰੈਫਿਕ ਵਾਲਾ ਚਲਾਨ ਕੱਟਣ ਦੀ ਗੱਲ ਕਰ ਰਹੇ ਸੀ ਤੇ ਉਹ ਬੱਚੇ ਸਿਫਾਰਸ਼ਾਂ ਕਰ ਰਹੇ ਸੀ ਫੋਨ ਲਗਾ ਕੇ। ਕੋਈ ਬੱਚਾ ਕਹਿ ਰਿਹਾ ਮੈਂ ਸਾਈਨ ਹੀ ਨਹੀਂ ਕਰਨੇ, ਕੋਈ ਆਪਣਾ ਨਾਂ ਦੱਸਣ ਨੂੰ ਤਿਆਰ ਨਹੀਂ, ਮਤਲਬ ਉਹਨਾਂ ਦੇ ਅੰਦਰ ਡਰ ਖੌਫ ਨਾਂ ਦੀ ਕੋਈ ਚੀਜ਼ ਹੀ ਨਹੀਂ। ਤੇ ਇੱਥੋਂ ਇੱਕ ਬੱਚਾ ਤਾਂ ਟ੍ਰੈਫਿਕ ਵਾਲਿਆਂ ਦੇ ਸਾਹਮਣੇ ਹੀ ਦੌੜਾ ਕੇ ਲੈ ਗਿਆ। ਮਤਲਬ ਇਹ ਵੱਡੀ ਗੱਲ ਹੈ ਕਿ ਅਸੀਂ ਇਸ ਸਕੂਲ ਕਾਲਜ 'ਚ ਬੱਚੇ ਜਿਹੜੇ ਆ ਉਹ ਅੱਗੇ ਆਉਣ ਵਾਲੇ ਫਿਊਚਰ ਲਈ ਕ੍ਰੀਏਟ ਕਰ ਰਹੇ ਆ, ਫਿਊਚਰ ਬਣਾਉਣ ਦੀ ਗੱਲ ਕਰ ਰਹੇ ਆ, ਚਾਹੇ ਇਹੋ ਜਿਹੇ ਬੱਚੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਕਿ ਲਾਅ ਐਂਡ ਆਰਡਰ ਕੀ ਹੈਗਾ ਜਾਂ ਟ੍ਰੈਫਿਕ ਦੇ ਰੂਲਸ ਕੀ ਹੈਗੇ ਨੇ। So obey the rules, obey the orders, ਇਹ ਖੁਦ ਫੋਲੋ ਨਹੀਂ ਕਰਨਗੇ ਤੇ ਲੋਕਾਂ ਨੂੰ ਕੀ ਕਹਿਣਗੇ? So this is the big things.
ਇਹ ਵੀ ਚੀਜ਼ ਪਤਾ ਲੱਗੀ, ਕਹਿੰਦੇ ਸਕੂਲ ਵਾਲੇ ਜਿਹੜੇ ਨੇ ਉਹ ਇਹਨਾਂ ਦੇ ਕੋਲੋਂ ਚਾਰਜ ਕਰਦੇ ਨੇ ਪਾਰਕਿੰਗ ਦਾ।
ਬਿਲਕੁਲ ਜੀ, ਬਿਲਕੁਲ। ਸੋ ਇਹ ਦੇਖ ਸਕਦੇ ਹਾਂ ਕਿ ਉਹ ਆਪਾਂ ਚੱਲਦੇ ਹੋਏ ਗੱਲ ਕਰ ਲੈਂਦੇ ਹਾਂ ਕਿ ਉਹ ਇਹ ਬਿਲਕੁਲ ਚਾਰਜ ਕਰਦੇ ਨੇ ਐਂਡ ਉਹ ਪੈਸਾ ਜਿਹੜਾ ਬਹੁਤ ਜ਼ਿਆਦਾ ਚਾਰਜ ਕਰਦੇ ਨੇ, ਜਿਹਦੇ ਕਰਕੇ ਬੱਚਿਆਂ ਨੂੰ ਜਿਹੜਾ ਵਾ ਉਹ ਨਹੀਂ ਲਗਾਉਂਦੇ। ਇਹ ਦੇਖੋ, ਸਕੂਲ ਦੇ ਅਧਿਕਾਰੀ ਬਾਹਰ ਖੜੇ ਨੇ। ਸਕੂਲ ਦੇ ਅਧਿਕਾਰੀਆਂ ਨਾਲ ਜਦੋਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਿੱਠ ਦਿਖਾ ਕੇ ਭੱਜ ਗਏ। ਤੇ ਹੁਣ ਇਹ ਸਾਨੂੰ ਪੁੱਛ ਰਹੇ ਸੀ ਵੀ ਇਹ ਕਿਹਨੇ ਕੀਤਾ? ਮੈਂ ਕਿਹਾ ਜੀ ਅਸੀਂ ਕੀਤਾ, ਠੀਕ ਹੈ ਜੀ, ਕਿਉਂਕਿ this is directly public nuisance, ਇਹਨੂੰ ਪਬਲਿਕ ਨਿਊਸੈਂਸ ਆ, ਇਹਨਾਂ ਦੇ ਉੱਤੇ ਇੱਕ FIR ਵੀ ਬਣਦੀ ਆ। ਟ੍ਰੈਫਿਕ ਦੀ ਹਿੰਡਰੈਂਸ ਆ। ਇੱਥੋਂ ਹੁਣੇ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਐਂਬੂਲੈਂਸ ਨਿਕਲੀ ਆ, ਐਂਬੂਲੈਂਸ ਕੋਈ ਮਰੀਜ਼ ਹੋ ਸਕਦਾ ਆ, ਉਹਨੂੰ ਕਿੰਨੀ ਪ੍ਰੋਬਲਮ ਹੈ ਕਿ ਲੰਬੀ ਦੂਰੀ ਤੱਕ ਦੇਖੋ ਟ੍ਰੈਫਿਕ ਜਾਮ ਆ, ਕਿਉਂ? ਉਹਦਾ ਕਾਰਨ ਇਹੀ ਹੈ। ਸੋ ਅੱਜ ਤੱਕ ਸਾਡੇ ਜਿਹੜੇ ਆਲਾ ਅਧਿਕਾਰੀ ਨੇ, ਉੱਚ ਅਧਿਕਾਰੀ ਨੇ, ਉਹ ਕਿਉਂ ਨਹੀਂ ਇਹਦੇ ਤੇ ਕਾਰਵਾਈ ਕਰਦੇ? ਬੜੀ ਵਾਰਾਂ ਇੱਥੇ ਚਲਾਨਿੰਗ ਹੋਈ ਆ, ਪਰ ਉਸ ਤੋਂ ਬਾਅਦ 'ਚ ਫਿਰ ਸ਼ਾਂਤ ਹੋ ਜਾਂਦਾ, ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ। ਐਂਡ ਇਹਨਾਂ ਨੂੰ ਆਮ ਦੇਖਿਆ ਜਾਵੇ ਤਾਂ ਸ਼ਹਿਰ ਦੇ ਵਿੱਚ ਬਾਜ਼ਾਰ 'ਚ ਕਿਸੇ ਬੱਚੇ ਨੇ, ਬੰਦੇ ਨੇ, ਆਮ ਕੋਈ ਮਹਿਲਾ ਆ ਚਾਹੇ ਆਮ ਬੰਦਾ ਆ, ਕੋਈ ਬਾਜ਼ਾਰ 'ਚ ਕੋਈ ਦੁਕਾਨ ਦੇ ਸਾਹਮਣੇ ਕੋਈ ਸਮਾਨ ਲੈਣ ਚਲਾ ਜਾਵੇ, ਉਸੇ ਵੇਲੇ ਉਹਦਾ ਚਲਾਨ ਕੱਟਦਾ ਜਾਂਦਾ, ਜਾਂ ਜੇ ਕੋਈ ਗੱਡੀ ਲਗਾਈ ਜਾਂਦੀ, ਟੋ ਵੈਨ ਚੁੱਕ ਕੇ ਲੈ ਜਾਂਦੀ, 1200-1400 ਰੁਪਏ ਦਾ ਚਲਾਨ ਕੱਟੇ। ਪਰ ਇਹ ਸਵੇਰ ਦੇ ਲੱਗੇ ਨੇ, ਠੀਕ ਹੈ ਜੀ, ਕਿਸੇ ਦਾ ਡਰ ਖੌਫ ਹੀ ਨਹੀਂ। ਉਹਦੇ ਪਿੱਛੇ ਕਾਰਨ ਆ ਕਿਉਂਕਿ ਇਹ ਖੁਦ ਇਦਾਂ ਦੇ ਲੋਕ ਨੇ, ਜਿਹੜੇ ਸਕੂਲਾਂ ਦੇ ਅਧਿਕਾਰੀ ਨੇ, ਉੱਚ ਅਧਿਕਾਰੀ, ਉਹ ਖੁਦ ਇਦਾਂ ਦੇ ਨੇ, ਕਰੀਏ ਕੀ? ਉੱਦਾਂ ਦੀ ਇਹਨਾਂ ਨੇ ਅੱਗੇ ਕ੍ਰੀਏਟ ਕਰਨਾ ਜਿਹੜਾ ਬੱਚਾ। So this is the big thing. ਅਸੀਂ ਚਾਹੁੰਦੇ ਹਾਂ ਕਿ ਇਹਦੇ ਤੇ ਅਧਿਕਾਰੀ ਇਹ ਅੱਜ ਚਲਾਨ ਸਿਰਫ ਕੱਟਣ ਦੀ ਕਾਰਵਾਈ ਨਾ ਕਰਕੇ ਰੈਗੂਲਰ ਇਹਦੇ ਤੇ ਕੰਮ ਕਰਕੇ ਐਂਡ ਇਹਨਾਂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਤੇ FIRs ਵੀ ਦਰਜ ਕੀਤੀ ਜਾਣ, ਕਿਉਂਕਿ ਅਗਰ ਇੱਥੇ ਕੋਈ ਘਟਨਾਕ੍ਰਮ ਹੁੰਦਾ ਹੈ, ਕਿਸੇ ਬੱਚੇ ਦਾ, ਕਿਸੇ ਵੱਡੇ ਦਾ ਕੋਈ ਐਕਸੀਡੈਂਟ ਹੁੰਦਾ ਹੈ, ਤੇ ਉਹਦਾ ਕਾਰਨ ਇਹ ਲੋਕ ਹੋਣਗੇ, ਇਹ ਜ਼ਿੰਮੇਵਾਰ ਹੋਣਗੇ।
ਕਿਉਂਕਿ ਨੋਇੰਗਲੀ ਇਹ ਕੰਮ ਕੀਤਾ ਜਾ ਰਿਹਾ। ਇੱਕ ਤਾਂ ਹੁੰਦਾ ਅਨਨੋਇੰਗਲੀ, ਇਹ ਨੋਇੰਗਲੀ ਕੰਮ ਕੀਤਾ ਜਾ ਰਿਹਾ। This is a crime.
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਉਹ ਲੜਕੀਆਂ ਵੀ ਜਿਹੜੀਆਂ ਨੇ, ਉਹਨਾਂ ਦੀ ਸਕੂਟੀ ਵੀ ਜਿਹੜੀ ਰੋਕੀ ਗਈ ਹੈ ਔਰ ਪੁੱਛਿਆ ਜਾ ਰਿਹਾ ਉਹਨਾਂ ਦੇ ਕੋਲ ਉਹਨਾਂ ਦਾ ਨਾਮ ਪਤਾ, ਔਰ ਚਲਾਨ ਕੱਟਣ ਦਾ ਪ੍ਰੋਸੈਸ ਜਿਹੜਾ ਪੁਲਿਸ ਅਧਿਕਾਰੀ ਲਗਾਤਾਰ ਜਿਹੜਾ ਆਪਣਾ ਜਾਰੀ ਰੱਖ ਰਹੇ ਨੇ। ਤਾਂ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ ਕਿ ਸਕੂਲ ਦੇ ਅੰਦਰ ਦੇ ਵਿੱਚ ਪਾਰਕ ਕਰਨ ਦਾ ਜਿਹੜਾ ਚਾਰਜ ਕੀਤਾ ਜਾਂਦਾ ਹੈ। ਤਾਂ ਇਸ ਚੀਜ਼ ਨੂੰ ਲੈ ਕੇ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ, ਪੁੱਛਦੇ ਹਾਂ ਕਿ ਕਿਸ ਤਰੀਕੇ ਨਾਲ ਤੁਹਾਡੇ ਕੋਲ ਸਕੂਲ ਵਾਲੇ ਚਾਰਜ ਕਰਦੇ ਨੇ?
ਸੌਰੀ।
ਨਹੀਂ ਕਰਦੇ ਚਾਰਜ?
ਅਸੀਂ ਪਲੀਜ਼ ਮੈਮ, ਥੋੜਾ ਜਿਹਾ।
ਤਾਂ ਬਿਲਕੁਲ ਜਿਹੜੇ ਸਟੂਡੈਂਟਸ ਨੇ ਔਨ ਕੈਮਰਾ ਗੱਲ ਨਹੀਂ ਕਰਨਾ ਚਾਹੁੰਦੇ, ਪਰ ਤੁਹਾਨੂੰ ਦੱਸ ਦਈਏ ਲਗਾਤਾਰ ਵਿਦਿਆਰਥੀਆਂ ਵੱਲੋਂ ਜਿਹੜੀਆਂ ਸਿਫਾਰਸ਼ਾਂ ਲਗਾਈਆਂ ਜਾ ਰਹੀਆਂ ਨੇ, ਲਗਾਤਾਰ ਫੋਨ ਕਾਲਸ ਕੀਤੇ ਜਾ ਰਹੇ ਨੇ ਕਿ ਅਸੀਂ ਫਲਾਣੇ ਦੇ ਭਤੀਜੇ ਹਾਂ, ਫਲਾਣੇ ਦੇ ਭਾਂਜੇ ਹਾਂ, ਤੁਸੀਂ ਗੱਲ ਕਰ ਲਓ, ਸਾਡੀ ਸਕੂਟੀ ਹੈ, ਸਾਡੀ ਬਾਈਕ ਜਿਹੜੀ ਹੈ ਇੱਥੋਂ ਦੀ ਕਢਵਾ ਦਿਓ। ਤਾਂ ਚੱਲਦੇ ਹਾਂ ਸਕੂਲ ਪ੍ਰਸ਼ਾਸਨ ਨਾਲ ਵੀ ਇਸ ਬਾਰੇ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਬਿਲਕੁਲ ਬੱਚਿਆਂ ਦੇ ਪੇਰੈਂਟਸ ਵੀ ਬੱਚਿਆਂ ਨੂੰ ਇੱਥੇ ਲੈਣ ਦੇ ਵਾਸਤੇ ਪਹੁੰਚ ਰਹੇ ਨੇ, ਗੱਲਬਾਤ ਕਰਦੇ ਆ। ਸਰ, ਕੀ ਮਾਮਲਾ? ਕਹਿੰਦੇ 1300 ਰੁਪਇਆ ਚਾਰਜ ਕੀਤਾ ਜਾਂਦਾ ਪਾਰਕਿੰਗ ਦਾ, ਪਰ ਫਿਰ ਵੀ ਸਕੂਟਰ ਬਾਹਰ ਨੇ।
ਮੈਡਮ, ਇਸ ਤਰ੍ਹਾਂ ਹੈਗਾ, ਅੰਦਰ ਸਾਰੇ ਪੇ ਕਰਕੇ ਹੀ ਜਾਂਦੇ ਆ, ਬਟ ਅੱਜ ਸਟ੍ਰਿਕਟਲੀ ਉਹਨਾਂ ਨੇ ਮਨਾ ਕੀਤਾ ਵੀ ਅੰਦਰ ਕੋਈ ਐਡਮਿਸ਼ਨਾਂ ਵਗੈਰਾ ਚੱਲਦੀਆਂ ਪਈਆਂ ਵੈ, ਅੱਜ ਅੰਦਰ ਜਗ੍ਹਾ ਨਹੀਂ ਹੈਗੀ, ਬਾਹਰ ਲਗਾਓ। ਠੀਕ ਹੈ, ਅੰਦਰ ਬਾਹਰ ਪਾਰਕਿੰਗ ਲੱਗਦੀ ਸੀ, ਬਟ ਅੱਜ ਜ਼ਿਆਦਾ ਤਾਂ ਹੋ ਗਈ, ਅੰਦਰ ਉਹਨਾਂ ਨੇ ਮਨਾ ਕੀਤਾ। ਬੱਚਿਆਂ ਦਾ ਕੀ ਕਸੂਰ ਹੈ? ਹੁਣ ਬੱਚੇ ਦੇਖੋ ਵੱਡੇ ਆ, ਕੋਈ ਉਹਨਾਂ ਨੇ ਆਟੋ ਤੇ ਜਾਂ ਕਿਸੇ ਬੱਗੀ ਤੇ ਆਉਣਾ ਨਹੀਂ, ਆਉਣਾ ਤੇ ਆਪਣੀ ਬਾਈਕ ਤੇ ਹੀ ਹੈ। ਅੰਦਰ ਪੈਸੇ ਲੈਣ ਦੇ ਬਾਵਜੂਦ ਵੀ ਉਹਨਾਂ ਨੇ ਮਨਾ ਕੀਤਾ ਵਾ, ਤੇ ਬੱਚੇ ਕੀ ਕਰਨ ਦੱਸੋ? ਬੱਚਿਆਂ ਦਾ ਕੀ ਕਸੂਰ ਹੈ?
ਪਰ ਸਰ, ਕੀ ਲੱਗਦਾ ਹੈ ਜੇ ਸਕੂਲ ਪ੍ਰਸ਼ਾਸਨ ਦੀ ਗਲਤੀ ਹੈ ਫਿਰ?
ਮੈਡਮ, ਪ੍ਰਸ਼ਾਸਨ ਦੀ ਗਲਤੀ ਹੈ। ਦੇਖੋ ਨਾ, ਉਹਨਾਂ ਅਗਲਾ ਨੇ ਐਡਮਿਸ਼ਨਾਂ ਬੱਚਿਆਂ ਨੂੰ ਕਰਵਾਈਆਂ, ਬੱਚੇ ਪੜ੍ਹਦੇ ਆ ਤੇ ਅੰਦਰ ਹੀ ਬੰਦਾ।
ਹੂੰ ਹੂੰ
ਹੁਣ ਬੱਚੇ ਕੀ ਕਰਨ ਦੱਸੋ?
ਹੂੰ
ਹੁਣ ਮੈਂ ਵੀ ਆਪਣੇ ਬੇਟੇ ਨੂੰ ਲੈਣ ਵਾਸਤੇ ਆਇਆ ਕਿ ਪ੍ਰੋਬਲਮ ਹੈ ਕਿ ਬੱਚੇ ਕੀ ਕਰਨ ਦੱਸੋ ਮੈਨੂੰ? ਇਸ 'ਚ ਬੱਚਿਆਂ ਦਾ ਕਸੂਰ ਹੈ?
ਹੂੰ
ਅੰਦਰ ਮੇਰੇ ਬੇਟੇ ਕੋਲੋਂ ਕਾਰਡ ਹੈਗਾ, ਅਸੀਂ ਸਾਰੇ ਹੋਰ ਵੀ ਸਾਰਿਆਂ ਕੋਲੋਂ ਜਿਹੜੇ ਹੈਗੇ ਆ, ਸਾਰਿਆਂ ਕੋਲੋਂ ਪੇ ਕਰਦੇ ਆ, ਬਟ ਅੱਜ ਉਹਨਾਂ ਨੇ ਸਟ੍ਰਿਕਟਲੀ ਮਨਾ ਕੀਤਾ ਵੀ ਅੰਦਰ ਐਡਮਿਸ਼ਨਾਂ ਚੱਲਦੀਆਂ ਪਈਆਂ, ਅੱਜ ਫੁੱਲ ਹੈਗਾ, ਤੁਸੀਂ ਜਿੱਥੇ ਮਰਜ਼ੀ ਲਗਾਓ।
ਹੂੰ
ਇਹ 'ਚ ਬੱਚੇ ਕਿੱਥੋਂ ਕੀ ਕਰਨਗੇ ਦੱਸੋ?
ਹੂੰ ਹੂੰ ਤੇ ਹੁਣ ਕੀ ਸਕੂਲ ਵਾਲਿਆਂ ਨਾਲ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਤੁਸੀਂ ਮੈਡਮ ਹੁਣ ਤੁਸੀਂ ਆਏ ਹੋ, ਤੁਸੀਂ ਉਹਨਾਂ ਨੂੰ ਮਿਲ ਕੇ ਜਾਓ ਵੀ ਦੱਸੋ ਵੀ ਸਾਨੂੰ ਪਰੇਸ਼ਾਨੀ ਆਉਂਦੀ ਵੀ ਇਹ ਪ੍ਰੋਬਲਮ ਹੈ। ਤੁਸੀਂ ਪੈਸੇ ਪੇ ਕਰਨ ਦੇ ਬਾਅਦ ਤੁਸੀਂ ਅੱਜ ਉਹਨਾਂ ਨੂੰ ਮਨਾ ਕਿਉਂ ਕੀਤਾ?
ਹੂੰ
ਬੱਚੇ ਪਰੇਸ਼ਾਨ ਹੋ ਰਹੇ ਆ, ਪੇਰੈਂਟਸ ਪਰੇਸ਼ਾਨ ਹੋ ਰਹੇ ਆ, ਕਿਉਂ ਹੋ ਰਹੇ? ਤੁਸੀਂ ਪੈਸੇ ਚਾਰਜ ਕਰਦੇ ਪਏ ਹੋ ਨਾ, ਵਿੱਚ ਕਰਦੇ ਪਏ, ਫਿਰ ਤੁਸੀਂ ਉਹਨਾਂ ਨੂੰ ਕਿਉਂ?
ਹੂੰ
ਹੁਣ ਐਸੇ ਕਈ ਬੱਚੇ ਆਏ ਆ, ਕਈ ਬੱਚੇ ਆਏ ਆ ਜਿਨ੍ਹਾਂ ਨੇ ਆਪਣੇ ਕਾਰਡ ਦਿਖਾਏ ਹੈਗੇ ਵੀ ਅਸੀਂ ਇਹ ਕਾਰਡ ਪੇ ਕਰਦੇ ਹੈਗੇ, ਅਸੀਂ ਇੱਧਰ ਪੇਮੈਂਟ ਜਮ੍ਹਾਂ ਕਰਵਾਈਏ, ਬਟ ਅੱਜ ਉਹਨਾਂ ਨੇ ਅੰਦਰ ਐਂਟਰੀ ਤੋਂ ਮਨਾ ਕੀਤਾ, ਪਰ ਫਿਰ ਅਸੀਂ ਬਾਹਰ ਲਗਾਈ, ਅਸੀਂ ਪਰੇਸ਼ਾਨ ਹੁੰਦੇ ਪਏ ਆ।
ਹੂੰ ਹੂੰ
ਇਸੇ ਦੱਸੋ ਕਿਹਦਾ ਕੀ ਕਸੂਰ ਹੈਗਾ?
ਹੂੰ ਹੂੰ
ਉਹਨਾਂ ਜਿਹੜੇ ਹੁਣ ਬੈਠੇ ਆ ਸਟਾਫ, ਜਿਹੜੇ ਉਹਨਾਂ ਦੇ ਬਾਹਰ ਗਾਰਡ ਬੈਠੇ ਆ, ਉਹਨਾਂ ਨੂੰ ਪੁੱਛੋ ਤੁਸੀਂ ਜਿਹੜੇ ਮਨਾ ਕੀਤਾ ਕਿ ਨਹੀਂ ਕੀਤਾ, ਬੱਚਿਆਂ ਨੂੰ ਅੰਦਰ ਜਗ੍ਹਾ ਨਹੀਂ ਹੈਗੀ।
ਹੂੰ
ਅਗਰ ਅੰਦਰ ਖਾਲੀ ਏ, ਬੱਚਿਆਂ ਨੇ ਬਾਹਰ ਲਗਾਇਆ, ਫਿਰ ਬੱਚਿਆਂ ਦਾ ਕਸੂਰ ਏ?
ਹੂੰ ਬਿਲਕੁਲ।
ਅੰਦਰ ਫੁੱਲ ਹੈਗਾ ਵਾ ਤੇ ਬੱਚੇ ਕੀ ਕਰਨ ਦੱਸੋ ਜੀ? ਘਰੋਂ ਪੜ੍ਹਨ ਵਾਸਤੇ ਆਏ ਤੇ ਉਹਨਾਂ ਨੇ ਕੋਈ ਨਾ ਕੋਈ ਜਗ੍ਹਾ ਤੇ ਲੱਭ ਕੇ ਲਗਾਣੀ ਹੈ ਨਾ। ਇਹ 'ਚ ਬੱਚਿਆਂ ਦਾ ਕੀ ਕਸੂਰ ਹੈ ਦੱਸੋ ਮੈਨੂੰ? ਇਹ ਉਹ ਬੈਠੇ ਸਿਕਿਉਰਿਟੀ ਗਾਰਡ, ਉਹਨਾਂ ਨੂੰ ਪੁੱਛੋ ਤੁਸੀਂ ਅੱਜ ਮਨਾ ਕੀਤਾ ਕਿ ਨਹੀਂ ਕੀਤਾ ਬੱਚਿਆਂ ਨੂੰ ਅੱਜ ਅੰਦਰ ਜਗ੍ਹਾ ਨਹੀਂ ਹੈਗੀ?
ਹੂੰ ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਪੇਰੈਂਟਸ ਦਾ ਕਹਿਣਾ ਹੈ ਕਿ 1300 ਰੁਪਇਆ ਪਾਰਕਿੰਗ ਦਾ ਜਿਹੜਾ ਇਸ ਸਕੂਲ ਦੇ ਵੱਲੋਂ ਲਿਆ ਜਾਂਦਾ ਹੈ, ਪਰ ਅੱਜ ਐਡਮਿਸ਼ਨਸ ਦਾ ਕੰਮ ਚੱਲਦਾ ਪਿਆ ਸੀ, ਜਿਸ ਦੇ ਕਰਕੇ ਜਿਹੜੇ ਸਕੂਲ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ, ਸਿਕਿਉਰਿਟੀ ਗਾਰਡਸ ਨੇ, ਉਹਨਾਂ ਵੱਲੋਂ ਕਹਿੰਦੇ ਕਿ ਮਨਾ ਕੀਤਾ ਗਿਆ ਸੀਗਾ ਕਿ ਤੁਸੀਂ ਬੱਚਿਆਂ ਨੇ ਅੰਦਰ ਨਹੀਂ ਲਗਾਉਣਾ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਮੀਡੀਆ ਦਾ ਮਾਈਕ ਆਂਦਾ ਦੇਖ ਕੇ ਗੇਟ ਵੀ ਜਿਹੜਾ ਇਹਨਾਂ ਦੇ ਵੱਲੋਂ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਗੱਲ ਕਰਨ ਲਈ ਵੀ ਕੋਈ ਇਸ ਸਕੂਲ ਦੇ ਵਿੱਚ ਅੱਗੇ ਨਹੀਂ ਆ ਰਿਹਾ। ਤਾਂ ਲਗਾਤਾਰ ਜਿਹੜੇ ਤੁਸੀਂ ਦੇਖ ਸਕਦੇ ਹੋ, ਇੱਥੇ ਟੋ ਵਾਲੀ ਗੱਡੀ ਵੀ ਬਿਲਕੁਲ ਪਹੁੰਚ ਚੁੱਕੀ ਹੈ ਪੁਲਿਸ ਮੁਲਾਜ਼ਮਾਂ ਦੀ ਔਰ ਲਗਾਤਾਰ ਜਿਹੜੇ ਚਲਾਨਿੰਗ ਵੀ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ, ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਤੁਸੀਂ ਅੱਜ ਦੇਖੀਏ, Apeejay ਕਾਲਜ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸਟੂਡੈਂਟਸ ਵੱਲੋਂ ਬਾਹਰ ਆਪਣੇ ਸਕੂਟਰ, ਮੋਟਰਸਾਈਕਲ, ਵਾਹੀਕਲਸ ਜਿਹੜੇ ਨੇ ਇੱਥੇ ਪਾਰਕ ਕੀਤੇ ਗਏ ਸੀ। ਤੁਹਾਨੂੰ ਦੱਸ ਦਈਏ, ਸਟੂਡੈਂਟਸ ਨੇ ਇਹ ਗੱਲ ਕਹੀ ਹੈ ਕਿ ਸਕੂਲ ਵਾਲੇ 1300 ਰੁਪਏ ਦਾ ਇੱਕ ਕਾਰਡ ਬਣਾਉਂਦੇ ਨੇ, ਪਾਰਕਿੰਗ ਦਾ 1300 ਰੁਪਏ ਚਾਰਜ ਕਰਦੇ ਨੇ। ਬੱਚਿਆਂ ਦੇ ਪੇਰੈਂਟਸ ਜਿਹੜੇ ਉਹਨਾਂ ਨੂੰ ਲੈਣ ਵਾਸਤੇ ਆਏ ਸੀਗੇ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਸਕੂਲ ਲਈ ਜਿਹੜਾ ਪ੍ਰਸ਼ਾਸਨ ਹੈ, ਸਕੂਲ ਦੇ ਅਧਿਕਾਰੀਆਂ ਨੇ, ਸਿਕਿਉਰਿਟੀ ਗਾਰਡਸ ਵੱਲੋਂ ਅੱਜ ਇਹ ਗੱਲ ਆਖੀ ਗਈ ਸੀ ਕਿ ਐਡਮਿਸ਼ਨਸ ਚੱਲ ਰਹੀਆਂ ਨੇ, ਸਪੇਸ ਨਹੀਂ ਹੈ, ਤਾਂ ਤੁਸੀਂ ਬਾਹਰ ਪਾਰਕ ਕਰ ਦਿਓ। ਇਸ ਕਰਕੇ ਉਹਨਾਂ ਨੇ ਆਪਣੇ ਵਾਹੀਕਲ ਜਿਹੜੇ ਨੇ ਉਹ ਬਾਹਰ ਪਾਰਕ ਕੀਤੇ ਨੇ। ਪਰ ਤੁਹਾਨੂੰ ਦੱਸ ਦਈਏ, ਇੱਥੇ ਬਿਲਕੁਲ ਸਾਈਨ ਬੋਰਡ ਵੀ ਬਿਲਕੁਲ ਤੁਸੀਂ ਦੇਖ ਸਕਦੇ ਹੋ ਨੋ ਪਾਰਕਿੰਗ ਦਾ ਉੱਪਰ ਲਗਾਇਆ ਗਿਆ ਹੈ ਕਿ ਇਸ ਜਗ੍ਹਾ ਦੇ ਉੱਤੇ ਕੋਈ ਵੀ ਪਾਰਕਿੰਗ ਜਿਹੜੀ ਹੈ ਉਹ ਨਹੀਂ ਕੀਤੀ ਜਾ ਸਕਦੀ। ਤਾਂ ਇਸ ਬਾਬਤ ਅਸੀਂ ਸਕੂਲ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਔਨ ਕੈਮਰਾ ਤੁਸੀਂ ਦੇਖਿਆ ਕਿ ਉਹਨਾਂ ਵੱਲੋਂ ਗੇਟ ਬੰਦ ਕਰ ਲਿਆ ਗਿਆ। ਬਾਕੀ ਸਕੂਲ ਦਾ ਕੋਈ ਵੀ ਅਧਿਕਾਰੀ ਜੇਕਰ ਸਾਡੇ ਚੈਨਲ ਨਾਲ ਸੰਪਰਕ ਕਰਨਾ ਚਾਹਵੇ ਤਾਂ ਉਹ ਕਰ ਸਕਦਾ ਹੈ, ਆਪਣਾ ਪੱਖ ਰੱਖ ਸਕਦਾ ਹੈ। ਬਾਕੀ ਅੱਜ ਦੇ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਕੀ ਲੱਗਿਆ ਕਿ ਕੌਣ ਜ਼ਿੰਮੇਵਾਰ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੈਮਰਾ ਪਰਸਨ ਅਮਨ ਦੇ ਨਾਲ ਮਨਪ੍ਰੀਤ ਕੌਰ, live Punjabi TV, Jalandhar.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।